ਉਹਦੇ ਬੇਧੜਕ ਹੋ ਕੇ ਘੁੰਮਦਾ ਰਹਿੰਦਾ ਹੁੰਦਾ।
ਨਾਲ ਹੁੰਦਾ।
ਇਹ ਰਿਸੀਵਰ ਆ, 4 ਸਾਲ ਦਾ ਬੇਟਾ ਦਾ ਇੱਕੋ ਇੱਕ। ਉਹ ਉੱਠਿਆ ਨਹੀਂ, ਸੁੱਤਾ ਪਿਆ ਸੀ ਬੇਟਾ ਦਾ। ਕਹਿੰਦਾ ਚੱਲ ਪੁੱਤ ਪੱਠੇ ਆ ਜਾਣਾ, ਰੋਜ਼ ਨਾਲੇ ਨਾਲੇ ਰਹਿੰਦਾ।
ਪਿੰਡ ਕੁੱਲੇਵਾਲ ਵਿੱਚ ਇੱਕ ਕਤਲ ਦੀ ਵਾਰਦਾਤ ਆਈ ਹੈ, ਉਹਦੇ ਬਾਰੇ ਕੋਈ ਜਾਣਕਾਰੀ ਸਾਨੂੰ ਦੇ ਦਿਓ।
ਜਾਣਕਾਰੀ ਤਾਂ ਦੇਖੋ ਪੁਲਿਸ ਪ੍ਰਸ਼ਾਸਨ ਦੇ ਸਕਦਾ ਹੈ, ਪਰ ਗੱਲ ਆ ਹੈ ਕਿ ਮੇਰਾ ਆ ਸਰਪੰਚ ਰਹੇ ਆ ਸੰਦੀਪ ਜੀ ਪਿਛਲੀ ਟਰਮ ਵਿੱਚ, ਮੇਰਾ ਛੋਟਾ ਭਰਾ, ਇਹਦੇ ਛੋਟੇ ਭਰਾ ਨੂੰ ਸਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਇਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ। ਉਸ ਤੋਂ ਬਾਅਦ ਆਹ ਵਿਚਾਰੇ ਲੈ ਕੇ ਉੱਥੇ ਹਸਪੀਟਲ ਗਏ, ਸੜੋਏ ਹਸਪੀਟਲ ਕੋਈ ਨਹੀਂ ਸੀ। ਉਸ ਤੋਂ ਬਾਅਦ ਗੜ੍ਹਸ਼ੰਕਰ ਲੈ ਗਏ, ਘੰਟੇ ਡੇਢ ਘੰਟੇ ਬਾਅਦ ਉੱਥੇ ਪੁਲਿਸ ਪਹੁੰਚਦੀ ਹੈ। ਅੱਜ ਦੇ ਦਿਨ ਸਵੇਰ ਤੋਂ ਇੱਥੇ ਆਏ ਹੋਏ ਆ, ਕੋਈ ਇਹਨਾਂ ਨੂੰ ਘਰ ਦੇ ਇਹਨਾਂ ਦੇ ਬਾਹਰ ਨਹੀਂ ਨਿਕਲਣ ਦਿੰਦੇ ਪਏ। ਇਹਨਾਂ ਨੂੰ ਡਰ ਲੱਗਦਾ ਪਿਆ ਕਿ ਕਿਤੇ ਸਾਨੂੰ ਨਾ ਆ ਕੇ ਕੋਈ ਮਾਰ ਦੇਵੇ। ਪੁਲਿਸ ਨੇ ਕੋਈ ਸਿਕਿਉਰਿਟੀ ਪ੍ਰੋਵਾਈਡ ਨਹੀਂ ਕੀਤੀ, ਜਿੱਦਾਂ ਪੁਲਿਸ ਵੀ ਇਸੇ ਤਰੀਕੇ ਇਸੇ ਚੀਜ਼ ਦੀ ਵੇਟ ਕਰਦੀ ਪਈ ਹੈ ਕਿ ਕੁਝ ਹੋਰ ਮਾੜੀ ਕਾਰਵਾਈ ਹੋ ਜਾਵੇ ਹਜੇ। ਪਰ ਮੈਂ ਆਹ ਮੰਨਦਾ ਕਿ ਅੱਜ ਦੇ ਦਿਨ ਪੰਜਾਬ ਵਿੱਚ ਜੰਗਲ ਰਾਜ ਹੈ। ਕਿਸੇ ਤਰੀਕੇ ਤੁਸੀਂ ਆਹ ਨਹੀਂ ਕਹਿ ਸਕਦੇ ਕਿ ਪੰਜਾਬ ਵਿੱਚ ਸਰਕਾਰ ਨਾਮ ਦੀ ਚੀਜ਼ ਹੈਗੀ ਆ। ਤੁਸੀਂ ਆਹ ਨਹੀਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦਾ ਰਾਜ ਚੱਲਦਾ ਪਿਆ। ਜਿਹੜੇ ਆ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਰੰਗਲਾ ਪੰਜਾਬ ਨਹੀਂ ਰਿਹਾ, ਇਹਨਾਂ ਨੇ ਗੰਦਲਾ ਕਰ ਦਿੱਤਾ। ਅਗਰ ਆਪਾਂ ਆਪਣੀ ਡਿਸਟ੍ਰਿਕਟ ਦੀ ਗੱਲ ਕਰ ਲਈਏ, ਸਰੇਆਮ ਤਾਂ ਗੋਲੀਆਂ ਚੱਲਦੀਆਂ ਪਈਆਂ। ਕਲੇਰ ਸਾਹਿਬ, ਤੁਹਾਨੂੰ ਨਹੀਂ ਪਤਾ, ਪਹਿਲਾਂ ਮੰਡੇਰਾਂ ਵਿੱਚ ਗੋਲੀਆਂ ਚੱਲੀਆਂ, ਹਜੇ ਤੱਕ ਉਹ ਬੰਦੇ ਦੇ ਪਤਾ ਨਹੀਂ ਲੱਗੇ। ਉਸਮਾਨਪੁਰ ਵਿੱਚ ਗੋਲੀਆਂ ਚੱਲੀਆਂ, ਉਹਨਾਂ ਦਾ ਪਤਾ ਨਹੀਂ ਲੱਗਿਆ। ਹੁਣ ਸਾਡਾ ਛੋਟਾ ਭਰਾ ਮਾਰ ਦਿੱਤਾ ਹੈਗਾ। ਸਰੇਆਮ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਕਿ ਜੀ ਅਸੀਂ ਮਾਰ ਦਿੱਤੇ। ਜਿੱਥੇ ਆ ਗੁੰਡਿਆਂ ਨੂੰ ਕਿਸੇ ਤਰੀਕੇ ਦਾ ਡਰ ਹੀ ਨਹੀਂ ਹੈਗਾ, ਤਾਂ ਤੁਸੀਂ ਦੱਸੋ ਕੀ ਹੋ ਸਕਦਾ? ਮੈਂ ਆਹ ਸਮਝਦਾ ਕਿ ਅੱਜ ਦੇ ਦਿਨ ਅਸੀਂ ਇਸ ਕਰਕੇ ਘੁੰਮਦੇ ਆ ਕਿਉਂਕਿ ਗੁੰਡੇ ਬਦਮਾਸ਼ ਸਾਨੂੰ ਮਾਰਿਆ ਨਹੀਂ ਚਾਹੁੰਦੇ, ਪਰ ਨਹੀਂ, ਜੋ ਅੱਜ ਦੇ ਦਿਨ ਚੱਲਦਾ ਪਿਆ, ਮੈਨੂੰ ਲੱਗਦਾ ਕਿ ਭਗਵੰਤ ਮਾਨ ਜੀ ਨੂੰ ਰਿਜ਼ਾਈਨ ਕਰਕੇ ਉੱਥੇ ਕਿਸੇ ਗੈਂਗਸਟਰ ਨੂੰ ਬਿਠਾ ਦੇਣਾ ਚਾਹੀਦਾ, ਸ਼ਾਇਦ ਕਿਤੇ ਆ ਮੌਤਾਂ ਘੱਟ ਜਾਣ। ਪਰ ਜੋ ਹਾਲਾਤ ਅੱਜ ਦੇ ਦਿਨ ਇਹਨਾਂ ਨੇ ਬਲਾਚੌਰ ਦੇ ਕੀਤੇ ਪਏ ਆ, ਇਸ ਤੋਂ ਮਾੜੇ ਹਾਲਾਤ ਹੋ ਨਹੀਂ ਸਕਦੇ ਹੈਗੇ। ਅਗਰ ਬਲਾਚੌਰ ਦਾ ਤੁਸੀਂ ਪਿਛੋਕੜ ਦੇਖੋ, ਪਹਿਲਾਂ ਅਸੀਂ ਖਿਡਾਰੀਆਂ ਦੇ ਤੌਰ ਤੇ, ਸ਼ਰੀਫ ਲੋਕਾਂ ਦੇ ਤੌਰ ਤੇ ਜਾਣੇ ਸੀ, ਹੁਣ ਤਾਂ ਹਰੇਕ ਤੀਜੇ ਦਿਨ ਕੋਈ ਨਾ ਕੋਈ ਗੁੰਡਾਗਰਦੀ ਕਰ, ਕਿਸੇ ਦਾ ਸਿਰ ਵੱਢ ਦਿੱਤਾ, ਕਿਸੇ ਨਾਲ ਬਦਮਾਸ਼ੀ ਨਾਲ ਮਾਰ ਦਿੱਤਾ, ਕੋਈ ਕੁਛ ਕਰ ਦਿੱਤਾ, ਕੋਈ ਚਿੱਟੇ ਮਾਰ ਕਰਕੇ ਮਰ ਗਿਆ, ਕੋਈ ਹੁਣ ਗੈਂਗਸਟਰ ਨੇ ਮਾਰ ਦਿੱਤੇ। ਹਰ ਪਿੰਡ ਵਿੱਚ ਆਹੀ ਹਾਲਾਤ ਪਿਆ ਔਰ ਸਾਡੇ ਜਿਹੜੀ ਸਰਕਾਰ ਆ ਉਹ ਸੁੱਤੀ ਪਈ, ਉਹ ਉੱਧਰ ਧਿਆਨ ਨਹੀਂ ਦਿੰਦੀ ਪਈ। ਕੋਈ ਇਹਨਾਂ ਦੇ ਸਰਕਾਰ ਦੇ ਤੌਰ ਤੇ ਨਾਲ ਨਹੀਂ ਖੜਦਾ ਪਿਆ, ਕੋਈ ਇਹਨਾਂ ਨੂੰ ਯਕੀਨ ਨਹੀਂ ਦਵਾਉਂਦਾ ਪਿਆ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਤੁਹਾਡੇ ਨਾਲ ਖੜੇ ਹਾਂ। ਕੋਈ ਇਹਨਾਂ ਨੂੰ ਯਕੀਨ ਨਹੀਂ ਦਵਾਉਂਦਾ ਕਿ ਆਉਣ ਵਾਲੇ ਸਮੇਂ ਵਿੱਚ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਆ ਜਾਣ ਕਿੱਥੇ, ਕਿਹਨਾਂ ਕੋਲ ਜਾ ਕੇ ਇਨਸਾਫ ਦੀ ਮੰਗ ਕਰਨ? ਨਹੀਂ, ਕੋਈ ਨਹੀਂ ਦਿਖ ਤਾਂ ਰਿਹਾ ਨਹੀਂ ਹੈਗਾ। ਹਾਂ, ਆਹ ਜ਼ਰੂਰ ਹੈ ਕਿ ਅਗਰ ਤੁਸੀਂ ਉੱਥੇ ਜ਼ਰੂਰ ਪਹੁੰਚੇ, ਤੁਸੀਂ ਆਵਾਜ਼ ਜਿਹੜੀ ਹੈਗੀ ਹੈ ਪੱਤਰਕਾਰ ਦੇ ਤੌਰ ਤੇ ਬੁਲੰਦ ਕੀਤੀ ਹੈ, ਉਸ ਤੋਂ ਬਾਅਦ ਥੋੜਾ ਮੋਟਾ ਪ੍ਰਸ਼ਾਸਨ ਜਾਗਿਆ, ਪਰ ਉਹ ਇੰਨਾ ਕੁ ਜਾਗਿਆ ਜਿੰਨਾ ਕੁ ਸਿਰਫ ਸੋਸ਼ਲ ਮੀਡੀਆ ਤੇ ਉਹ ਦਿਖਾਇਆ ਚਾਹੁੰਦੇ ਆ, ਪਰ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਸਭ ਤੋਂ ਪਹਿਲਾਂ ਤਾਂ ਮੈਂ ਮੰਗ ਕਰਦਾ ਕਿ ਜਿਹੜੇ ਸਾਡੇ ਭਰਾ ਨੂੰ ਅੱਜ ਦੇ ਦਿਨ ਐਂ ਲੱਗਦਾ ਹੈ ਕਿ ਇਹਨਾਂ ਨੂੰ ਵੀ ਕਿਤੇ ਨਾ ਕਿ ਘਰੇ ਆ ਕੇ ਗੋਲੀਆਂ ਮਾਰ ਨਾ ਦੇਣ, ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਦਿਓ। ਉਸ ਤੋਂ ਬਾਅਦ ਜਿਨ੍ਹਾਂ ਨੇ ਕੰਮ ਕੀਤਾ ਹੈ ਉਹਨਾਂ ਨੂੰ ਫੜ ਕੇ ਅੰਦਰ ਕਰੋ, ਤਾਂ ਕਿ ਬਲਾਚੌਰ ਤੇ ਪੰਜਾਬ ਨੂੰ ਥੋੜ੍ਹਾ ਮੋਟਾ ਯਕੀਨ ਆਵੇ, ਉਹਨਾਂ ਨੂੰ ਲੱਗੇ ਕਿ ਅਸੀਂ ਆਪਣੇ ਘਰਾਂ ਵਿੱਚ ਸੁਰੱਖਿਅਤ ਹੈਗੇ ਹਾਂ। ਅਸੀਂ ਸਰਕਾਰ ਨਾਮ ਦੀ ਚੀਜ਼ ਹੈ, ਉਹਦੇ ਵਿੱਚ ਅਸੀਂ ਬੈਠੇ ਹਾਂ। ਕਨਸਟੀਟਿਊਸ਼ਨ ਨੇ ਅਗਰ ਸਾਨੂੰ ਆਹ ਰਾਈਟ ਦਿੱਤਾ ਕਿ ਤੁਹਾਡੀ ਰੱਖਿਆ ਕਨਸਟੀਟਿਊਸ਼ਨ ਦੇ ਵਿੱਚ ਪ੍ਰਸ਼ਾਸਨ ਸਰਕਾਰ ਕਰੂੰਗੀ, ਉਹ ਆਪਣੀ ਜ਼ਿੰਮੇਵਾਰੀ ਨਿਭਾਵੇ, ਪਰ ਉਹ ਜ਼ਿੰਮੇਵਾਰੀ ਨਿਭਾ ਨਹੀਂ ਰਹੇ ਹੈਗੇ। ਮੈਂ ਮੰਗ ਕਰਦਾ ਕਿ ਜਾਂ ਤਾਂ ਤੁਸੀਂ ਇਹਨਾਂ ਦਾ ਜਿਹੜਾ ਇਨਸਾਫ ਆ ਕਰ ਦਿਓ, ਨਹੀਂ ਆਉਣ ਵਾਲੇ ਸਮੇਂ ਵਿੱਚ ਜੋ ਸਾਡੇ ਭਰਾ ਕਹੋਗੇ, ਜੋ ਸਾਨੂੰ ਕਰਨਾ ਪਊਗਾ, ਪ੍ਰਸ਼ਾਸਨ ਦੇ ਕੰਨ ਖੋਲ੍ਹਣ ਲਈ ਜਿੱਥੇ ਤੱਕ ਜਾਣਾ ਪਊਗਾ ਸਾਨੂੰ ਜਾਣਾ ਪਊਗਾ ਔਰ ਅਸੀਂ ਉਹ ਕਰਾਂਗੇ।
ਹਾਂਜੀ, ਜਿਹੜਾ ਤੁਹਾਡੇ ਬ੍ਰਦਰ ਦੀ ਜਿਹੜੀ ਕਤਲ ਹੋਇਆ ਹੈ, ਉਸ ਦੇ ਬਾਰੇ ਪੁਲਿਸ ਕਿੱਥੇ ਤੱਕ, ਕਿੰਨੀ ਕੁ ਕਾਰਵਾਈ ਜਿਹੜੀ ਹੈਗੀ ਅੱਗੇ ਪੁੱਜੀ ਹੈ ਜੀ?
ਸਰ, ਕਾਰਵਾਈ ਰਾਤ FIR।
ਮੈਂ ਇੱਥੇ ਬਿਆਨ ਲਿਖਾ ਕੇ ਸਾਈਨ ਕਰਾ ਲਏ ਸੀ। I don't know ਅੱਗੇ ਕੀ ਕਾਰਵਾਈ ਆ। ਪੋਸਟਮਾਰਟਮ ਹੋਣ ਨੂੰ ਕਹਿ ਰਹੇ ਅਫਸਰ ਸਾਹਿਬਾਨ ਤੇ ਡਾਕਟਰ ਸਾਹਿਬਾਨ ਵੀ ਹੋ ਜਾਏਗਾ। ਅਜੇ ਤਾਂ ਇਹਦੀ ਵੀ ਕੋਈ ਮੈਨੂੰ ਤਿਆਰੀ ਨਹੀਂ ਦਿਸ ਰਹੀ। ਮੈਂ ਤਾਂ ਇਹ ਕਹਿਣਾ ਕਿ ਮੇਰਾ ਭਰਾ ਜੀਂਦੇ ਜੀ ਦਾ ਜੋ ਹੋਇਆ, ਹੁਣ ਲਾਸ਼ ਨੂੰ ਤਾਂ ਮੇਰੇ ਘਰੇ ਪਹੁੰਚ ਲੈਣ ਦਿਓ, ਉਹਦਾ ਸੰਸਕਾਰ ਤਾਂ ਚੱਜ ਨਾਲ ਕਰ ਲਿਓ। ਮੈਂ ਆਹ ਟਾਈਮ ਦੇਖੋ ਕਿਹੜਾ ਜੀ, ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ ਡਾਕਟਰ ਸਾਹਿਬ।
ਕਿੰਨੇ ਵਜੇ ਦੇ ਆ ਕੇ ਖੜੇ ਤੁਸੀਂ?
ਮੈਂ ਤਾਂ ਭਾਜੀ ਸੁਬਾਹ ਦਾ ਆ ਕੇ ਖੜਾ ਇੱਥੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਨੂੰ ਪੁੱਛਣ ਵਾਸਤੇ ਵੀ ਤੁਹਾਡੇ ਨਾਲ?
ਨਹੀਂ, ਮੇਰੀ ਜਰਨੈਲ ਸਿੰਘ IO ਸਾਹਿਬ ਨਾਲ ਗੱਲ ਹੋਈ ਸੀ। ਉਹ ਕੁਛ ਆਪਣਾ ਵਰਕ ਕਰ ਰਹੇ ਸੀ ਸ਼ਾਇਦ, ਉਹਦੇ ਵਿੱਚ ਵਿਅਸਤ ਸੀ। ਉਹ ਕਹਿੰਦੇ ਮੈਂ ਆ ਗਿਆ, ਆ ਗਿਆ। ਉਹ ਆ ਗਏ ਨਹੀਂ, ਹੁਣ ਥੋੜ੍ਹਾ ਚਿਰ ਹੋ ਗਿਆ, ਘੰਟਾ ਹੋ ਗਿਆ ਉਹਨਾਂ ਨੂੰ ਆਇਆ ਨੂੰ। ਤੇ ਹੁਣ ਕਹਿੰਦੇ ਆ ਵੀ ਮੈਂ ਪੋਸਟਮਾਰਟਮ ਕਰਾ ਕੇ ਇਹ ਦੋ ਲਿਆਂਦੇ ਹੋਏ ਨੇ ਕੋਈ ਉਹਨਾਂ ਦੇ ਫਾਰਮੈਲਿਟੀਜ਼ ਆ, ਇਹਨਾਂ ਦੇ ਬਿਆਨ ਕਰਾ ਕੇ ਖਬਰ ਉਹਨਾਂ ਨੂੰ ਵੈਰੀਫਾਈ ਕਰਨਾ ਹੈ ਹਰਦੀਪ ਦੀ, ਕੋਈ ਪੁਲਿਸ ਦਾ ਕੋਈ ਰੂਲ ਹੋਏਗਾ। ਉਸ ਤੋਂ ਬਾਅਦ ਕਹਿੰਦੇ ਡੈੱਡ ਬੋਡੀ ਤੁਹਾਨੂੰ ਦੇ ਦਿੰਦੇ ਆ। ਪਰ ਉਹ ਵੀ ਜੇ ਸ਼ਾਮ ਪੈ ਗਈ ਤਾਂ ਜੀ ਮੈਥੋਂ ਸੰਸਕਾਰ ਹੀ ਨਹੀਂ ਕਰ ਹੋਣਾ। ਪਰ ਜੇ ਮੈਂ ਅੱਜ ਸੰਸਕਾਰ ਕਰ ਵੀ ਦਿੱਤਾ ਆਪਣੇ ਭਰਾ ਦਾ ਜਾਂ ਨਾ ਕੀਤਾ, ਜੇ ਮੈਨੂੰ ਇਹਦਾ ਕੋਈ ਨਾ ਮੰਨ ਲਓ ਠੋਸ ਹੱਲ ਪ੍ਰਸ਼ਾਸਨ ਵੱਲੋਂ ਨਾ ਮਿਲਿਆ, ਤਾਂ ਮੈਂ ਕਿਸੇ ਵੀ ਥਾਂ 'ਤੇ, ਇਹ ਨਹੀਂ ਮੈਂ ਕਹਿੰਦਾ ਇੱਥੇ ਜਾਂ ਉੱਥੇ, ਕਿਸੇ ਵੀ ਸੜਕ ਦੇ ਕਿਨਾਰੇ ਮੈਂ ਧਰਨਾ ਲਾ ਕੇ ਬਹਿ ਜਾਣਾ
ਔਰ ਬੈਠਾਂਗਾ ਉਦੋਂ ਤੱਕ ਜਦੋਂ ਤੱਕ ਮੈਂ ਮਰਦਾ ਨਹੀਂ। ਫਿਰ ਮੇਰੀ ਵੀ ਸਰਕਾਰ ਪੋਸਟਮਾਰਟਮ ਕਰਾ ਕੇ ਇਹੋ ਜਿਹੀ ਲਾਸ਼ ਰੁਲਦੀ ਕਰ ਦੇ, ਤਾਂ ਕਿ ਜਿੱਥੇ ਇੱਕ ਭਰਾ ਗਿਆ ਦੂਜਾ ਵੀ ਜਾਏਗਾ। ਭਾਜੀ, ਮੇਰੀ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਮੇਰੇ ਡਰਦਾ ਔਰ ਜਾਗਦਾ ਬੈਠ ਕੇ ਰਾਤ ਕੱਟੀ ਆ। ਕੱਲ੍ਹ ਨੂੰ ਕਿਸੇ ਨੇ ਗੋਲੀ ਮੈਨੂੰ ਮਾਰ ਦਿੱਤੀ ਤਾਂ ਮੇਰੇ ਭਰਾ ਦਾ ਸੰਸਕਾਰ ਕੌਣ ਕਰੇਗਾ? ਮੇਰੇ ਤਾਂ ਚੱਲ ਕਿਸੇ ਤੋਂ ਵੀ ਕਰਾ ਦੇਣਗੇ, ਹੁਣ ਤਾਂ ਕਹਿੰਦੇ ਭਰਾ ਬੈਠਾ ਆ, ਉਹਦਾ ਸੰਸਕਾਰ ਕਰ ਦਊਗਾ। ਜੇ ਮੈਨੂੰ ਵੀ ਕਿਸੇ ਨੇ ਗੋਲੀ ਮਾਰ ਦਿੱਤੀ ਤਾਂ ਸੰਸਕਾਰ ਕਰਨ ਤਾਂ ਫਿਰ ਆਂਢੀ ਗੁਆਂਢੀ ਹੀ ਲਿਆਣੇ ਪੈਣੇ ਜਾਂ ਕੋਈ ਰਿਸ਼ਤੇਦਾਰ।